ਉਹ ਕਹਿੰਦਾ ਚੁਗਦੀ ਚੁਗਦੀ ਨੇ ਕੀਤਾ ਗੋਹਾ, ਵਿੱਚੋਂ ਨਿਕਲਿਆ ਬਿੱਛੂ ਲੋਹਾ। ਦਸ ਕਾਲੇ ਦਸ ਕੱਬਰੇ ਦਸ ਮਿੱਟੀ ਰੰਗੇ, ਪੂਛ ਤੇ ਕੰਡਾ ਧਰਤੀ ਕਾਟ ਕਰੇ, ਪੈਰੋਂ ਪਪਾਲ ਦੀ ਪੂਛ ਕੌਣ ਫੜੇ।
ਇਹ ਮਹਾਰਾਜ ਜੀ, ਇੱਕੋ ਦੇਵੀ ਮੰਦਿਰ 'ਚ ਜਾਂ ਕਿਸੇ ਪੀਰਖਾਨਿਆਂ 'ਚ ਇੱਕ ਭੈਰੋਂ ਦਾ ਬਣਿਆ ਹੁੰਦਾ ਸਥਾਨ, ਉਹ ਕਾਹਦੇ ਕੀ ਕਿਵੇਂ ਹੁੰਦਾ ਜੀ ਉਹ?
ਭੈਰੋਂ ਇੱਕੋ ਹੀ ਹੈ।
ਅੱਛਾ ਜੀ।
ਇਹ ਭੈਰੋਂ ਕੀ ਪਾਂਚੋ ਨਾਰੀ।
ਅੱਛਾ ਜੀ।
ਭੈਰੋਂ ਇਹ ਸਰੀਰ ਭੈਰੋਂ ਹੈ।
ਠੀਕ ਹੈ ਜੀ। ਹਾਂ, ਮੈਂ ਦੇਖਦੇ ਜ਼ਰੂਰ ਹਾਂ, ਦੀਵਾ ਜਗਦਾ ਹੁੰਦਾ ਉਹਦਾ।
ਇੱਕ ਦੇਵਤਾ ਵੀ ਭੈਰੋਂ ਹੋਇਆ। ਭੈਰੋਂ ਦਾ ਮਤਲਬ ਇਹ ਹੈ ਵੀ ਜਿਹਦੇ ਉੱਤੇ ਕਿਸੇ ਤਕੜੇ ਦਾ ਪਹਿਰਾ, ਜਿਵੇਂ ਪਿੰਡ ਤੇ ਸਰਪੰਚ ਦਾ ਪਹਿਰਾ, ਸਰਪੰਚ ਤੇ ਐਮ ਐਲ ਏ ਦਾ, ਐਮ ਪੀ ਤੇ ਐਮ ਐਲ ਏ ਤੇ ਐਮ ਪੀ ਦਾ ਪਹਿਰਾ, ਐਮ ਪੀ ਦੇ ਉੱਤੇ ਪ੍ਰਧਾਨ ਮੰਤਰੀ ਦਾ, ਐਵੇਂ ਰਾਸ਼ਟਰਪਤੀ ਦਾ, ਐਵੇਂ।
ਹਾਂਜੀ। ਨਾ ਜੀ। ਅੱਛਾ ਜੀ। ਅੱਛਾ, ਠੀਕ ਹੈ।
ਹਾਂ, ਐਵੇਂ ਹੈ ਇਹ। ਮੰਨ ਲੈ ਸਰੀਰ ਦੇ ਉੱਤੇ ਪਹਿਰਾ ਇਹਦਾ।
ਹਾਂ, ਹਰੇਕ ਨਾਲ ਆਉਂਦਾ ਭੈਰੋਂ।
ਜਿਹੜਾ ਭੈਰੋ ਦੇਵਤਾ ਨਾ, ਇਹਦਾ ਜਨਮ ਹੋਇਆ ਸੀ ਭੜਪੂੰਜਿਆਂ ਦੇ ਘਰ ਕਾਂਸੀ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਇਹਦਾ ਸ਼ਬਦ ਆਂਦਾ ਹੈ, ਭੈਰੋਂ ਪਪਾਲ ਕਾਂਸੀ ਦੇ ਕੋਤਵਾਲ, ਲੌਂਗਾ ਨਾ ਬੇੜਾ ਯਹਾਂ ਸਿਮਰੇ ਵਹਾਂ ਹਜਰ, ਸਾਲ ਦੀ ਕੁੰਜੀ ਬੱਜਰ ਤਾਲਾ, ਘੱਟ ਪਿੰਡ ਭੈਰੋ ਰਖਵਾਲਾ।
ਹਾਂ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਹੁਣ ਪਿੰਡ ਕਿਹੜਾ ਹੈ? ਸਰੀਰ। ਪਿੰਡ ਦਾਨ ਨਹੀਂ ਕਰਕੇ ਆਉਂਦੇ ਨੇ, ਗੰਗਾ ਤੇ ਜਾਂਦੇ ਨੇ।
ਠੀਕ, ਹਾਂ ਜੀ, ਹਾਂ ਜੀ, ਠੀਕ ਹੈ ਜੀ।
ਘੱਟ ਪਿੰਡ ਭੈਰੋ ਰਖਵਾਲਾ, ਕਾਲਾ ਭੈਰੋ ਕਪਲੇ ਕੇ, ਭੈਰੋ ਦੀ ਛੂ ਗੁੱਗਲ ਦੀ ਧੂਪ। ਹੁਣ ਗੁੱਗਲ ਦੀ ਧੂਪ ਜਿੱਥੇ ਹੋਊਗੀ, ਭੈਰੋ ਉੱਥੇ ਪਹਿਰਾ ਦਿੰਦਾ ਹੈ।
ਠੀਕ ਹੈ ਜੀ।
ਭੈਰੋਂ ਦੀ ਛੂ ਗੁੱਗਲ ਦੀ ਧੂਪ, ਖੱਪਰ 'ਚ ਖਾ ਮਸਾਨ 'ਚ ਲੇਟੇ, ਭੈਰੋਂ ਦੀ ਭੇਟ ਨੂੰ ਕੌਣ ਮੇਟੇ।
ਠੀਕ ਹੈ ਜੀ। ਠੀਕ ਹੈ ਜੀ।
ਰਾਜਾ ਮੇਟੇ ਰਾਸਿਆ, ਜੋਗੀ ਮੇਟੇ ਜੋਗਸਿਆ, ਪਰਜਾ ਮੇਟੇ ਦੀਨਸਿਆ, ਚਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਬਾਬਾ ਭੈਰੋ ਬਲੀ ਤੇਰੇ ਸ਼ਬਦ ਦਾ ਤਮਾਸ਼ਾ। ਇਹਦਾ ਭਾਈ ਭੱਠਾਂ ਦੇ ਘਰੇ ਜਨਮ ਹੋਇਆ ਸੀ, ਭੱਠ ਖੇੜਿਆਂ ਦਾ ਰਹਿਣਾ, ਭੱਠਾਂ ਦੇ ਘਰੇ ਭੜਪੂੰਜਿਆਂ ਦੇ ਘਰੇ ਜਨਮ ਹੋਇਆ ਸੀ ਭੈਰੋਂ ਦਾ, ਕਾਂਸੀ ਦੇ ਵਿੱਚ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ।
ਹਾਂਜੀ।
ਜਦੋਂ ਕਾਂਸੀ ਦੇ ਵਿੱਚ ਭੈਰੋਂ ਦਾ ਜਨਮ ਹੁੰਦਾ ਹੈ, ਬਹੁਤ ਸਾਲਾਂ ਬਾਅਦ ਮਾਤਾ ਪਿਤਾ ਦੇ ਨੇ ਜਨਮ ਲਿਆ ਸੀ, ਬੱਚਾ ਨਹੀਂ ਸੀ ਪਹਿਲਾਂ ਉਹਨਾਂ ਦੇ।
ਅੱਛਾ।
ਉਹਨਾਂ ਨੇ ਬੜੀ ਸੇਵਾ ਕਰੀ। ਜਦੋਂ ਸਾਧ ਸੰਤ ਆਉਂਦੇ ਨਾ, ਹੁਣ ਤਾਂ ਹੋਟਲ ਨੇ, ਉਦੋਂ ਭੱਠੀ ਤੇ ਜਾ ਕੇ ਦਾਣੇ ਚੱਬਣੇ ਪੈਂਦੇ, ਪਾਣੀ ਪੀਣਾ ਪੈਂਦਾ, ਢਿੱਡ ਭਰ ਜਾਂਦਾ, ਮੁਸਾਫਰ ਦੀ ਮੁਸਾਫਰੀ ਕੱਟੀ ਜਾਂਦੀ।
ਹਾਂ। ਠੀਕ ਹੈ। ਠੀਕ ਹੈ, ਹਾਂ।
ਠੀਕ ਹੈ, ਸਹੀ ਰਹਿੰਦਾ, ਸੈੱਟ ਰਹਿੰਦਾ।
ਠੀਕ ਹੈ ਜੀ।
ਤਾਂ ਜਦੋਂ ਕਈ ਸਾਲ ਗੁਜ਼ਰ ਗਏ, ਨਾ ਲੜਕੀ ਨਾ ਲੜਕਾ, ਕੋਈ ਉਹਨਾਂ ਦੇ ਵਿਚਾਰਿਆਂ ਦੇ ਆਸ ਨਾ ਰਹੀ।
ਹੂੰ। ਠੀਕ ਹੈ ਜੀ।
ਜ਼ਿੰਦਗੀ ਦੇ ਪਲ ਲਾਸਟ ਗੇੜਿਆਂ ਦੇ ਵਿੱਚ ਆ ਗਏ, ਲਾਸਟ ਦਹਾਕੇ ਦੇ ਵਿੱਚ, ਮੰਨ ਲਾ ਸੱਠ ਪਾਰ ਕਰ ਗਏ, ਮੰਨ ਲਾ ਸੱਤਵੇਂ ਦਹਾਕੇ ਵਿੱਚ ਵਗ ਗਏ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ।
ਤਾਂ ਕੀ ਹੁੰਦਾ ਹੈ, ਇੱਕ ਭਵਿੱਖਬਾਣੀ ਹੁੰਦੀ ਹੈ ਇਹਦੀ ਮਾਤਾ ਨੂੰ।
ਹਾਂਜੀ, ਦੱਸੋ ਜੀ। ਠੀਕ ਹੈ ਜੀ।
ਤਾਂ ਇਹਦੀ ਮਾਤਾ ਪਿਛਲੀ ਰਾਤ ਸੀਗੀ, ਢਾਈ ਕੁ ਦਾ ਟਾਈਮ ਸੀਗਾ ਰਾਤ ਦਾ, ਬੱਚਾ ਉਰਦ ਪੈ ਰਿਹਾ ਸੀਗਾ।
ਠੀਕ ਠੀਕ ਹੈ ਜੀ। ਹਾਂਜੀ।
ਭਵਿੱਖਬਾਣੀ ਹੁੰਦੀ ਹੈ ਵੀ ਤੇਰੇ ਐਸਾ ਪੁੱਤਰ ਹੋਊਗਾ ਜਿਹਨੂੰ ਜਗਤ ਜੰਮੂਗਾ, ਜਗਤ ਮੰਨੂਗਾ, ਵੀ ਸਾਰਾ ਸੰਸਾਰ ਉਹਨੂੰ ਮੰਨੂਗਾ।
ਠੀਕ ਹੈ। ਠੀਕ। ਮੰਨੂਗਾ, ਹਾਂ। ਮੰਨੂਗਾ, ਠੀਕ ਹੈ, ਮੰਨਦਾ ਵੀ ਹੈ ਜੀ।
ਠੀਕ ਹੈ। ਜਿੱਥੇ ਮਾਤਾ ਹੈ, ਸ਼ੇਰਾਂ ਵਾਲੀ ਹੈ, ਲਾਟਾਂ ਵਾਲੀ ਹੈ, ਕੋਈ ਵੀ ਹੈ, ਸਭ ਤੋਂ ਪਹਿਲਾਂ ਇਹਨੂੰ ਮੰਨਿਆ ਜਾਂਦਾ ਹੈ।
ਹਾਂਜੀ। ਹਾਂ ਹਾਂ, ਸਾਰੇ ਕਿਤੇ ਹੈ। ਮੰਨਿਆ ਜੀ, ਹਾਂ, ਮੱਥਾ ਟੇਕਦੇ ਜੀ।
ਹਾਂ, ਇਹਨੂੰ ਮੰਨਿਆ ਜਾਂਦਾ, ਕਈ ਗ੍ਰੰਥਾਂ ਦੇ ਵਿੱਚ ਵੀ ਨਾਮ ਆਉਂਦਾ ਇਹਦਾ।
ਹੂੰ ਹੂੰ।
ਠੀਕ ਹੈ।
ਠੀਕ ਹੈ ਜੀ।
ਭੈਰੋਂ ਹੈ ਜਿਹੜਾ, ਇਹ ਬਹੁਤ ਸੁੱਚਾ ਸੱਚਾ ਦੇਵਤਾ, ਜਿਹਨੂੰ ਅੱਜ ਕੱਲ੍ਹ ਉਹੀ ਬਣਾ ਰੱਖਿਆ, ਇਹ ਬੱਕਰਾ ਲੈਂਦਾ ਜੀ, ਇਹ ਫਲਾਣਾ। ਨਾ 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 ਨਾ, ਇਹ ਗੁੱਗਲ ਦੀ ਧੂਫ ਦੇ ਦੋ ਯਾਰ, ਇਹਦਾ ਰੱਖਿਆ ਵਾਲਾ ਦੇਵਤਾ ਆਪਣਾ ਆਪਣਾ ਸਰੀਰ ਹੈ, ਹੋਰ ਕੋਈ ਨਹੀਂ ਹੈਗਾ।
ਹਾਂ। ਠੀਕ ਹੈ ਜੀ। ਠੀਕ। ਹਾਂਜੀ।
ਤਾਂ ਜੀ ਉੱਥੇ ਪੈਦਾ ਹੁੰਦਾ ਹੈ ਤੇ ਇਹਨੂੰ ਬੜੇ ਬੜੇ ਜੋਸ਼ੀ ਦੇਖਣ ਆਉਂਦੇ ਨੇ।
ਹੂੰ। ਠੀਕ ਹੈ।
ਇਹ ਰੋਣੋਂ ਨਹੀਂ ਹਟਦਾ ਹੁੰਦਾ, ਬਾਰਾਂ ਤੇਰਾਂ ਦਿਨ ਰੋਈ ਜਾਂਦਾ, ਰੋਈ ਜਾਂਦਾ, ਰੋਈ।
ਠੀਕ ਹੈ ਜੀ। ਓ ਤੇਰਾ ਭਲਾ।
ਬਿਲਕਣੀ ਲੱਗ ਗਈ, ਬਿਲਕਣੀ ਲੱਗ ਗਈ।
ਹਾਂ।
ਕੋਈ ਉੱਧਰੋਂ ਸੱਦ ਉਪਾਅ ਕਰਨ ਵਾਲਾ, ਕੋਈ ਉੱਧਰੋਂ ਸੱਦ, ਕੋਈ ਇੱਕ ਪਹੁੰਚਿਆ ਆ ਉੱਥੇ ਮੁਸਲਮਾਨ ਫਕੀਰ ਆਂਦਾ ਹੈ।
ਹਾਂ ਹਾਂ ਜੀ। ਠੀਕ ਹੈ।
ਉਹ ਫਕੀਰ ਆ ਕੇ ਇਹਦੇ ਪੈਰ ਹੱਥ ਦੇਖ ਕੇ ਜਦੋਂ ਕਹਿੰਦਾ ਨਾ ਵੀ ਇਹ ਤਾਂ ਦੁਨੀਆ ਨੂੰ ਰੋਂਦੀ ਨੂੰ ਚੁੱਪ ਕਰਾਇਆ ਕਰੂਗਾ, ਇਹ ਆਪ ਨਹੀਂ ਰੋ ਰਿਹਾ, ਇਹ ਤੁਹਾਡੇ ਕਸ਼ਟ ਕੱਟ ਰਿਹਾ ਹੈ।
ਹਾਂ। ਹਾਂ ਹਾਂ। ਹਾਂ ਹਾਂ ਹਾਂ।
ਜਿਉਂ-ਜਿਉਂ ਭਾਈ ਭੈਰੋ ਵੱਡਾ ਹੁੰਦਾ, ਮਾਤਾ ਪਿਤਾ ਚੱਲ ਵਸਦੇ ਨੇ ਦੁਨੀਆ ਤੋਂ।
ਠੀਕ ਹੈ।
ਫੇਰ ਇਹਨੇ ਸਿੱਧਕੀਰੀ ਨਾਲੇ ਲਈ ਹੋਈ ਸੀਗੀ, ਇਹਨੂੰ ਕਿਹੜਾ ਲੈਣ ਦੀ ਲੋੜ ਸੀ ਕਿਤੋਂ, ਤਾਂ ਭਾਈ ਇਹਨੇ ਕਿਹੜਾ ਕੋਈ ਗੁਰੂ ਧਾਰਨਾ ਸੀਗਾ।
ਹਾਂਜੀ। ਹਾਂ।
ਫਿਰ ਸਿੱਕੜ ਜੀ ਇਹਨੂੰ ਆਕਾਸ਼ਬਾਣੀਆਂ ਹੋਣੀਆਂ ਸ਼ੁਰੂ ਹੋਈਆਂ, ਤਾਂ ਬਸ ਫਿਰ ਚੱਲ ਪਿਆ।
ਹਾਂਜੀ। ਠੀਕ।
ਅੱਜ ਦੇ ਲਾ ਹਰੇਕ ਗੱਦੀ ਦੇ ਉੱਤੇ, ਹਰੇਕ ਸਾਧੂ ਸੰਤਾਂ ਕੋਲੇ, ਹਰੇਕ ਮੰਦਰ ਦੇ ਵਿੱਚ, ਠੀਕ ਹੈ।
ਹਾਂ। ਹਾਂ, ਹੈਗਾ ਜੀ। ਹਾਂਜੀ।
ਜਿਵੇਂ ਹਨੂਮਾਨ ਬਜਰੰਗਬਲੀ ਦੀ ਫੋਟੋ ਲੱਗਦੀ ਹੈ, ਇਸੇ ਤਰ੍ਹਾਂ ਇਹਦੀ ਵੀ ਲੱਗਦੀ ਹੈਗੀ, ਠੀਕ ਹੈ।
ਹਾਂ, ਆਉਂਦੀ। ਹਾਂ, ਲੱਗਦੀ ਹੈ ਜੀ।
ਫਿਰ ਇਹਨੂੰ ਨਾਲ ਹੀ ਇਹਦੇ ਇੱਕ ਕੁੱਤੀ ਸੂਈ ਸੀਗੀ ਉਹਨਾਂ ਦੇ ਘਰੇ।
ਅੱਛਾ ਜੀ।
ਉਹ ਕੁੱਤੀ ਦੇ ਵੀ ਕਈ ਸਾਲ ਤੋਂ ਨਹੀਂ ਉਹ ਬੱਚਾ ਸੀਗਾ ਕੋਈ, ਉਹਦੇ ਵੀ ਕਤੂਰੇ, ਉਹ ਕੁੱਤੇ ਨੇ ਜਨਮ ਲਿਆ ਸੀਗਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਖੱਪਰ ਜਿਹੜਾ ਕਹਿ ਦਿੰਦੇ ਨੇ, ਖੱਪਰ ਮੇ ਖਾ ਮਸਾਨ ਚਲੇਟੇ, ਕਿਉਂਕਿ ਉੱਥੇ ਰਾਖ ਹੀ ਰਾਖ ਹੁੰਦੀ ਸੀਗੀ।
ਹਾਂਜੀ ਹਾਂ। ਹਾਂ।
ਭੱਟੀ ਦੇ ਉੱਤੇ ਕੀ ਹੋਊਗਾ, ਝੋਕਾ ਲੱਗੂਗਾ, ਰਾਖ ਹੋਊਗੀ।
ਹਾਂ, ਰਾਖ ਹੂੰ।
ਤਾਂ ਫਿਰ ਉੱਥੇ
ਹਾਂ ਹਾਂ।
ਇਹ ਲੇਟਿਆ ਰਹਿੰਦਾ ਸੀਗਾ ਛੋਟਾ ਹੁੰਦਾ, ਤਾਂ ਹੀ ਕਹਿ ਦਿੰਦੇ ਨੇ ਖੱਪਰ 'ਚ ਖਾ ਮਸਾਨ ਚ ਲੇਟੇ, ਭੈਰੋਂ ਦੀ ਪੇਟ ਨੂੰ ਕੌਣ ਮੇਟੇ, ਰਾਜਾ ਮੇਟੇ ਰਾਸਿਆ।
ਹੂੰ। ਅੱਛਾ ਜੀ। ਹੂੰ।
ਇਹ ਤਾਂ ਰਾਜੇ ਰਾਜਾ ਮੰਨ ਲੈਂਦਾ ਅਗਲੇ ਨੂੰ, ਹੋਰ ਕੋਈ ਰਾਜੇ ਨੇ ਨਹੀਂ ਮੇਟਣਾ ਹੁੰਦਾ, ਬੰਦੇ ਨੂੰ ਹੀ ਰਾਜਾ ਮੰਨ ਲੈਂਦਾ।
ਹਾਂ, ਠੀਕ। ਠੀਕ। ਹੂੰ ਹੂੰ।
ਜੋਗੀ ਮੇਟੇ ਜੋਗ ਸੇ ਜਾ, ਵੀ ਜੇ ਕੋਈ ਜੋਗੀ ਮੇਟਦਾ ਜੋਗ ਸੇ ਜਾ, ਪਰਜਾ ਮੇਟੇ ਦੀਨ, ਵੀ ਜੇ ਤੈਨੂੰ ਸਾਰੇ ਦੁਨੀਆ ਮੇਟੇ ਦੀਨ ਨਾਲ ਵਗ ਜਾ, ਬਸ ਕੱਲੀ ਧੂਫ ਕਰ ਦੋ, ਹੋਰ ਨਾ ਕੋਈ ਮਿੱਠਾ ਨਾ ਫਿੱਕਾ, ਗੂਗਲ ਦੀ ਧੂਪ ਨਾਲ ਵਗ ਜਾਂਦਾ।
ਹਾਂ। ਠੀਕ। ਠੀਕ ਹੈ ਜੀ। ਹਾਂ। ਬਹੁਤ ਵਧੀਆ ਜੀ।
ਇਹਦਾ ਬਹੁਤ ਸੁੱਚਾ ਸੱਚਾ ਦੇਵਤਾ ਹੈ।
ਮੈਂ ਇਹੀ ਪੁੱਛਣਾ ਸੀ, ਮੈਂ ਕਿਹਾ ਤੁਹਾਨੂੰ ਦੇਖਦੇ ਜ਼ਰੂਰ ਆ ਜੀ।
ਹਾਂ, ਇਹਨੂੰ ਮੰਨਣ ਦੇ ਨਾਲ ਇੱਕੀਵੇਂ ਦਿਨ ਗਿਆਰ੍ਹਵੇਂ ਦਿਨ ਤੋਂ ਸ਼ੁਰੂ ਹੋ ਜਾਂਦਾ ਹੈ, ਇੱਕੀਵੇਂ ਦਿਨ ਜਾ ਕੇ ਪ੍ਰਗਟ ਹੋ ਜਾਂਦਾ ਹੈ।
ਠੀਕ ਹੈ ਜੀ। ਹੂੰ ਹੂੰ।
ਗੂਗਲ ਦੀ ਧੂਪ ਨਾਲ ਹੀ ਇਹਦੀ ਪੂਜਾ ਹੁੰਦੀ ਹੈ, ਕੁਛ ਨਹੀਂ ਲੈਂਦਾ।
ਠੀਕ।
ਔਰ ਐਵੇਂ ਬਕਵਾਸਾਂ ਨੇ ਸਭ ਜਿਹੜੇ ਕਹੀ ਜਾਂਦੇ ਸਿਆਣੇ ਸੁਣੇ ਇੱਧਰ ਆਏ ਆ ਫਲਾਣਾ ਤੇ ਸਿਆਣਾ ਉਹ ਹੈ ਜਿਹੜਾ ਆਪਾਂ ਨੂੰ ਕਮਲਾ ਬਣਾ ਗਿਆ, ਠੀਕ ਹੈ, ਉਹ ਸਿਆਣਾ ਹੈ, ਉਹਦੀ ਕਮਲੇ ਤੋਂ ਕਮਲੇ ਬਣਾ ਦਿੰਦਾ ਸਿਆਣਿਆਂ ਨੂੰ, ਠੀਕ ਹੈ।
ਹਾਂ। ਹਾਂ, ਇਹ ਤਾਂ ਗੱਲ ਹੈ। ਹੂੰ।
ਭੂਤ ਪ੍ਰੇਤ ਹੈਗਾ, ਜੇ ਭੂਤ ਪ੍ਰੇਤ ਨਾ ਹੁੰਦਾ ਤਾਂ ਬਾਣੀ 'ਚ ਨਾਮ ਨਹੀਂ ਆਉਂਦਾ ਸੀ।
ਹਾਂ। ਹਾਂ, ਬਾਣੀ ਸਹੀ ਗੱਲ।
ਪਸ਼ੂ ਭੂਤ ਪ੍ਰੇਤ ਮੁਕਤ ਕੋ ਤਾਰੇ, ਬਾਣੀ 'ਚ ਆਉਂਦਾ ਨਾ ਨਾਮ, ਵੈਸੇ ਫਿਰ ਪਰ ਉਹ ਆ ਅੱਜ ਕੱਲ੍ਹ ਤਾਂ ਜਿਉਂਦੀ ਭੂਤ ਹੋ ਰਹੇ ਨੇ ਯਾਰ, ਹੈਂ ਕੋਈ ਵੀਡੀਓ ਪਾ ਦੇ ਉਹਦੇ ਖਿਲਾਫ ਹੋ ਜਾਂਦੇ ਨੇ, ਤਾਂ ਜਿਉਂਦੇ ਭੂਤ ਨੇ।
ਹਾਂਜੀ, ਹਾਂ ਹਾਂ, ਆਉਂਦਾ ਜੀ। ਹਾਂ, ਸਹੀ ਗੱਲ ਹੈ। ਹਾਂ। ਹੂੰ। ਹੂੰ।
ਐ ਤੋਂ ਕਹਿਣਾ ਆਂਦਾ ਹੋਵੇ, ਕਹਿਣ ਨੂੰ ਤਾਂ ਇੱਥੇ ਬਹੁਤ ਕੁਝ ਕਹਿ ਸਕਦੇ ਹਾਂ, ਪਰ ਅਸੀਂ ਬੰਦਿਸ਼ 'ਚ ਹਾਂ।
ਹਾਂ। ਨਾ ਕੀ ਲੋੜ ਆ।
ਅੱਛਾ ਬਾਈ, ਬਾਬੇ ਭੈਰੋ ਤਾਂ ਬਹੁਤ ਵਧੀਆ ਦੇਵਤਾ ਹੈਗਾ।
ਹਾਂ, ਬਸ ਆਹੀ ਦੇਖਣ ਪੁੱਛਣਾ ਸੀ ਤੁਹਾਨੂੰ ਭੈਰੋਂ।
ਬਈ ਆਪ ਹੋ ਤੈਨੂੰ ਦੱਸਤਾ ਨਾ, ਅੱਜ ਤੋਂ ਬਾਅਦ ਕਿਸੇ ਨਾਲ ਮਰਜ਼ੀ ਅੜਜੀ। ਐ ਹੋਇਆ ਸੀ ਇਹਦਾ ਜਨਮ ਕਾਂਸੀ ਦੇ ਵਿੱਚ, ਠੀਕ ਹੈ।
ਠੀਕ ਹੈ ਜੀ।
ਕਾਂਸੀ ਦੇ ਕੋਤਵਾਲ ਹੈ ਇਹ।
ਠੀਕ।
ਕੋਤਵਾਲ ਦਾ ਮਤਲਬ ਸਮਝ ਗਿਆ?
ਹਾਂ, ਸਮਝ ਗਿਆ।
ਉਥੋਂ ਦਾ ਐਸਪੀ ਡੀਐਸਪੀ।
ਹਾਂ ਹਾਂ।
ਉਹਦਾ ਟਾਈਮਾਂ 'ਚ ਕੋਤਵਾਲ ਹੁੰਦਾ ਜੀ।
ਠੀਕ।
ਅੱਛਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਲਾਮ ਅਲੈਕਮ, ਰਾਮ ਰਾਮ, ਖੁਦਾ ਹਾਫਿਜ਼। ਇਹ ਨਾ ਭਾਈ ਚੈਨਲ ਹੈ ਸਿੰਪਲ ਲਾਈਫ ਪੰਜ ਪੰਜ ਸੱਤ ਤੇ ਦੂਜਾ ਚੈਨਲ ਹੈ ਰੂਪ ਐਂਡ ਜੋਤ ਪੰਜ ਪੰਜ ਸੱਤ, ਜੋ ਕਿ ਚੰਡੀਗੜ੍ਹੋਂ ਚੱਲਦੇ ਨੇ। ਭੈਣ ਰਜਿੰਦਰ ਕੌਰ ਜੀ ਤੇ ਵਕੀਲ ਵੈਦਵਾਨ ਸਾਹਿਬ ਜੀ ਉਹਨਾਂ ਨੂੰ ਚਲਾਉਂਦੇ ਨੇ। ਅੱਛਾ ਜੀ, ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੀ ਦੁਨੀਆ ਨੂੰ ਸਤਿ ਸ਼੍ਰੀ ਅਕਾਲ ਜੀ ਸਾਡੀ।